ਕੋਈ ਤਰਪਾਲ ਤਰਪੂਲ ਭੇਜ ਦਿਓ।
ਤਰਪਾਲ? ਅੱਛਾ, ਰੁਕ ਜਾ ਇੱਥੇ ਹੀ, ਹੁਣੇ ਆਉਂਦੀ ਹੈ। ਹਾਂ, ਪੈਰਾਂ ਤੇ ਦਵਾਈ ਲਾਉਣੀ ਹੈ ਭੈਣ ਜੀ, ਆਪਣੇ ਵੀ ਤੇ ਬੱਚਿਆਂ ਦੇ, ਠੀਕ ਹੈ? ਹਾਂ, ਕੀ ਹਾਲ ਹੈ ਤੇਰਾ? ਠੀਕ ਹੈ? ਆ ਲੈ, ਪੈਰਾਂ ਤੇ ਦਵਾਈ ਲਾਉਣੀ ਆ ਬੱਚਿਆਂ ਦੇ ਸਾਰੇ, ਠੀਕ ਹੈ ਘਰ? ਹਾਂ, ਅੱਗੇ ਕੌਣ ਕਿੰਨਾ ਦੇ ਬਾਈ
ਆ ਲਓ ਬੇਟਾ।
ਦੇਤੀ। ਅੱਗੇ ਆ ਗਿਆ।
ਉਧਰ ਹੀ ਗਏ ਸਾਰੇ ਆਪਣੇ।
ਅੱਛਾ, ਚਲ ਕੋਈ ਨਹੀਂ, ਉੱਥੇ ਦੇ ਦੂੰ। ਚਲੋ, ਉਹ ਪੈਰਾਂ ਤੇ ਲਾਉਣੀ ਆ ਦਵਾਈ, ਠੀਕ ਹੈ?
ਆ ਲੈ ਪੁੱਤ, ਇੱਧਰ ਆਓ।
ਬੱਚਿਆਂ ਦੇ। ਹਾਂ,
ਆਖੋ ਸਾਰਾ ਕੰਧ ਵੀ ਬੈਠੀ ਥੱਲੇ ਜੀ ਇੱਧਰ।
ਹੂੰ,
ਹਾਂਜੀ, ਆ ਸਾਰੇ ਕਣਕ ਅੱਧਾ ਸਾਡਾ ਡਰਾਮਾ ਨੇ ਸਾਰੀ ਖਰਾਬ ਹੋ ਗਈ, ਸਾਨੂੰ ਉੱਤੇ ਪਾਈ ਆ ਤਾਂ ਧੋਂਦੀ ਵੀ।
ਉਹ ਅਗਲੇ ਬੰਨੇ ਮੜੇ ਮਗੰਡ ਗਏ।
ਨਹੀਂ, ਉਹ ਨਹੀਂ, ਉਹ ਨਹੀਂ ਖਾਣਾ ਨਹੀਂ ਦੇਗੀ ਉਹ।
ਕੋਈ ਨਹੀਂ, ਕੋਈ ਨਹੀਂ, ਮੈਂ ਮੈਂ ਮੁੜ ਕੇ ਆਊਂਗਾ, ਫੂਡ ਸਪਲਾਈ ਵਾਲਿਆਂ ਨਾਲ ਲੈ ਕੇ ਪਾਣੀ ਲੱਥ ਲੈਣ ਦਿਓ, ਫਿਰ ਕੋਈ ਨਹੀਂ, ਤੁਹਾਨੂੰ ਖਾਣ ਲਈ ਮੈਂ ਕਣਕ ਹੀ ਦਵਾਉਂਗਾ, ਠੀਕ ਹੈ ਨਾ?
ਹਾਂਜੀ। ਹਾਂਜੀ।
ਹਾਂ, ਠੀਕ ਹੈ।
ਆ ਲਓ, ਆ ਲਓ, ਆ ਲਓ।
ਆ ਲਓ, ਬੱਚਿਆਂ ਦੇ ਵੀ ਲਾਉਣੀ, ਸਾਰੇ ਜੀਆਂ ਨੇ ਲਾਉਣੀ। ਹਾਂ, ਨੂੰ ਕਹਿਣਾ ਆਪਣੇ ਪੈਰਾਂ ਤੇ ਲਾਓ, ਆਪਣੇ ਡੈਡੀ ਨੂੰ ਕਹਿਣਾ, ਠੀਕ ਹੈ? ਹਾਂ, ਆ ਲਓ। ਇੱਥੇ ਕੌਣ ਹੈ ਕਦੋਂ?
ਹਾਂਜੀ, ਇੱਥੇ ਆਪਣੇ ਜੀ ਨੇ ਇੱਥੇ ਜੀ।
ਹਾਂ, ਇਹ ਇਹ ਆਪਣਾ ਹੀ।
ਆਪਣੇ ਆਪਣੇ ਸਾਰਾ ਪਰਿਵਾਰ ਆਪਣਾ।
ਅੱਛਾ, ਉਹ ਤੇਰੀ ਭਲੀ ਹੋ ਜਾਏ।
ਉਹਨੇ ਆਪਾਂ ਤਾਂ ਬਾਅਦ ਚ ਲੈਣੀ ਹੈ।
ਆ ਵੇਖੋ, ਓਹੋ,
ਕਣਕ ਵੇਖਿਓ, ਉੱਗੀ ਪਈ ਸਰ।
ਹੂੰ,
ਹਾਂ,
ਦੇਖ ਲਓ ਕੀ ਹਾਲ ਹੋ ਗਿਆ। ਹੂੰ ਹੂੰ,
ਇਹ ਆਂਦੇ ਮੜੀ ਗਾੜੀ ਉਹ ਵੇ।
ਕੋਈ ਨਹੀਂ, ਤੁਸੀਂ ਦੇਖਿਓ, ਦਿਓ ਮੀਤ, ਉਹ ਦਿਓ ਬਜ਼ੁਰਗਾਂ ਨੂੰ, ਤਾਂ ਉਹਨਾਂ ਨੂੰ ਮਾਤਾ ਨੂੰ ਦਿਓ। ਇੱਧਰ ਅੱਗੇ ਹੈਗਾ ਕੋਈ?
ਅੱਗੇ ਅੱਗੇ ਸਾਰੇ ਵੀ। ਉਹ ਵੀ ਉੱਧਰ ਹੀ ਉੱਥੇ ਉੱਥੇ ਸੜਕ ਦੇ ਕੋਲ, ਸੜਕ ਦੇ ਕੋਲ ਤੇ ਉੱਧਰ ਉਹਦੇ ਸੜਕ ਦੇ।
ਹਾਂ, ਅੱਛਾ, ਚਲੋ,
ਜਾਂਦੇ, ਗੱਲਬਾਤ ਕਰਦੇ, ਗੱਲਬਾਤ ਕਰਦੇ।
ਹਾਂ, ਕੋਈ ਨਹੀਂ ਕਰਦੇ, ਕੋਈ ਨਹੀਂ, ਕੋਈ ਨਹੀਂ, ਠੀਕ ਆ। ਉਹ ਪੈਰ ਧੋ ਕੇ, ਹਾਂ, ਘਬਰਾਉਣਾ ਨਹੀਂ, ਥੋੜਾ ਮੀਂਹ ਹਟ ਲੈਣ ਦੋ, ਪਾਣੀ ਪੂਣੀ ਲੱਥ ਲੈਣ ਦੋ, ਫਿਰ ਸਰਕਾਰ ਆਊਗੀ, ਅਫਸਰ ਆਉਣਗੇ, ਕੋਈ ਨਹੀਂ, ਤੁਹਾਡੀ ਮਦਦ ਕਰਾਵਾਂਗੇ, ਕੋਈ ਗੱਲ ਨਹੀਂ।
ਵੇਖੋ, ਆਹ ਕਣਕ ਦੇ ਮਹਾਰਾਜ ਜਿਹੜੀ ਭਿੱਜੀ ਕਣਕ
ਤਾਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਤੇ ਸੰਸਦ ਮੈਂਬਰ ਮੀਤ ਹੇਅਰ ਪਹੁੰਚੇ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ।
ਨਹੀਂ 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 ਕੋਈ ਨਹੀਂ, ਤੁਹਾਡੀ ਬਾਂਹ ਫੜਾਂਗੇ। ਹਾਂ, ਤੇ ਜਿੱਦਣ ਅਫਸਰ ਆਉਣਗੇ ਮੈਂ ਗੁਰਨਾਮ ਨੂੰ ਦੱਸੂਗਾ, ਆਪਣੀਆਂ ਚੀਜ਼ਾਂ ਲਿਖਾ ਦੇਣੀਆਂ ਸਾਰੀਆਂ, ਠੀਕ ਆ? ਹਾਂ, ਕੋਈ ਨਹੀਂ, ਕਰਾਂਗੇ ਮਦਦ ਕਰਾਂਗੇ।
ਪਾਣੀ ਵੀ ਬਹੁਤ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ।
ਇੱਕ ਇੱਕ ਸੌ ਬਾਈ ਪਿੰਡ ਆ ਜਿਹੜੇ ਆਪਣੇ ਡੁੱਬੇ, ਉਹ
ਇਹ ਵਿਚਾਰੇ ਬੋਲਦੇ ਨਹੀਂ ਗਾੜੀ, ਇਹਨਾਂ ਦੀ ਬਹੁਤ ਲੋਕ ਬੇਇੱਜ਼ਤੀ ਕਰਦੇ।
ਉਹ ਕੋਈ ਨਹੀਂ, ਐਵੇਂ ਐਵੇਂ ਕਰੀ ਜਾਂਦੇ, ਕੋਈ ਨਹੀਂ, ਅਸੀਂ ਜਦੋਂ ਹਰ ਚੀਜ਼ ਦੇਣ ਦੇ ਫੇਰ ਕੋਈ ਗੱਲ ਨਹੀਂ, ਹਰ ਚੀਜ਼
ਕੋਈ ਆਪਾਂ ਰਲ ਮਿਲ ਕੇ ਸਾਰਿਆਂ ਨੇ ਕਰਨਾ।
ਸਾਨੂੰ ਤਰਪਾਲਾਂ ਦੀ ਲੋੜ ਆ, ਸਾਨੂੰ ਤਰਪਾਲਾਂ,
ਮਿਲੂਗੀ, ਕੋਈ ਘਬਰਾ ਤਰਪਾਲਾਂ ਹੁਣੇ ਮਿਲ ਜਾਣ
ਕੋਈ ਨਹੀਂ, ਤੁਸੀਂ ਜੋ ਕਹੋਗੇ ਉਹ ਦੇ ਦਾਂਗੇ।
ਕਿਉਂਕਿ ਜੇ ਨਾ ਫੇਰ ਪਾਣੀ ਪੂਣੀ ਦੀ ਸਮਾਨਤਾ ਹੋਈਆਂ ਫਿਰ।
ਨਾ, ਕੋਈ ਗੱਲ ਕੋਈ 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 ਠੀਕ। ਇਹਦੇ ਪੈਰ ਧੋ ਕੇ ਬੱਚੇ ਦੇ, ਸੁਣੋ, ਬੱਚਿਆਂ ਦੇ ਪੈਰ ਬਹੁਤ ਖਰਾਬ ਹੋਣ ਡੇ ਆ, ਆਪਣੇ ਪੈਰਾਂ ਨੂੰ ਲਾਉਣਾ, ਬੱਚਿਆਂ ਦੇ ਪੈਰਾਂ ਨੂੰ ਵੀ, ਬਜ਼ੁਰਗਾਂ ਦੇ ਨੂੰ ਵੀ, ਠੀਕ ਆ?
ਠੀਕ।
ਸਾਰੇ ਜਣੇ ਪੈਰ ਨਹੀਂ ਹੁਣ ਭਿਉਣੇ ਕਿਤੇ, ਨਹੀਂ ਤੇ ਪੈਰਾਂ ਨੂੰ ਬਿਮਾਰੀ ਜਿਹੜੀ ਨਾ ਉਹ ਹੋਈ ਜਾਂਦੀ ਆ। ਹਾਂ, ਕੋਈ ਨਹੀਂ, ਆਪਣਾ ਘਰ ਆ, ਤੂੰ ਤੂੰ ਲੱਗਾ ਰਹਿ ਬਸ,
ਆਹ ਵੇਖੋ, ਨੀਂਹ ਪੈ ਗਈ ਸਾਰੀ ਇੱਧਰ।
ਸੇਵਾ ਕਰ ਤੂੰ, ਕੋਈ ਨਹੀਂ, ਸਾਰੇ ਬਹਿ ਕੇ ਆਪਾਂ ਕਰਾਂਗੇ, ਠੀਕ ਆ? ਹਾਂ, ਬਹਿਣਾ ਨੀ ਅੱਜ, ਕੰਮ ਕਰ ਲਈਏ। ਹਾਂ, ਲੈ ਪੈਣਾ, ਠੀਕ ਆ, ਚੱਲ ਆਪਾਂ ਆਪਣੇ ਜਾ ਕੇ, ਠੀਕ ਆ? ਹਾਂ ਹਾਂ ਠੀਕ ਹੈ,
ਕੋਈ ਨਹੀਂ ਭਾਈ, ਹੋਰ ਤਰਪਾਲਾਂ ਵੀ ਭੇਜ ਦਿੰਦੇ ਆ।
ਕੋਈ ਗੱਲ, ਜਾਓ ਜਾਓ ਜਾਓ, ਆਰਾਮ ਨਾਲ ਲੈ ਲਓ, ਠੀਕ ਹੈ।
ਇਹ ਕਿੰਨੀਆਂ ਨੇ ਤਰਪਾਲਾਂ? ਅੱਠ ਆਈਆਂ ਨੇ।
ਆ ਲਓ,
ਲੈ ਲਓ।
ਇੱਕ ਇਹ ਮੁੰਡਾ ਲੈ ਗਿਆ ਤੇਰਾ, ਇੱਕ ਉਹ ਲੈ ਗਿਆ, ਕੋਈ ਨਹੀਂ,
ਇਹ ਇੱਕ ਉਹ ਲੈ ਗਿਆ, ਦੇ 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 ਇੱਕ ਪਾਉਣ ਦੇ ਦੇ। ਬੋਲ ਫੇਰ ਲੈ ਆਉਣੇ। ਇੱਕ ਸਾਹਮਣੇ ਦੇ ਹੈਗੀ।
ਹੋਰ ਭੇਜਦਾ, ਸ਼ਾਮਾਂ ਨੂੰ ਹੋਰ ਭੇਜੂਗਾ।
ਠੀਕ ਹੈ ਸਰ।
ਹਾਂ ਹਾਂ,
ਆਪਾਂ ਨਾ ਸੱਤ ਅੱਠ ਦਿਨ ਹੋ ਗਏ ਆ ਸੇਵਾ ਕਰਨ ਦੇ ਟਰੈਕਟਰ ਦੀ, ਇਹਨਾਂ ਨੂੰ ਪਤਾ ਬਸਤੀ ਨੂੰ ਲੈ ਕੇ, ਠੀਕ ਆ।
ਆ ਲੈ ਲੈ, ਠੀਕ ਹੈ, ਜਾ ਜਾ ਕੇ ਬੰਨ ਆਪਣੀ ਆਰਾਮ ਨਾਲ। ਹਾਂ,
ਇਹ ਭਾਈ
ਤੇ ਇੱਕ ਨਾ ਸਾਡਾ ਰੋਜ਼ ਇਹਨਾਂ ਨੂੰ ਪਤਾ, ਛੇ ਸੱਤ ਦਿਨ ਹੋ ਗਏ ਟਰੈਕਟਰ ਸਾਡੇ ਆਉਣ ਦੇ ਮਗਰ, ਤੇ ਆਪਾਂ ਚਲੋ ਪੰਜ ਛੇ ਬਾਬੇ ਬੁੱਢੇ ਸਾਹਿਬ ਹੀ ਰਹਿੰਦੇ ਆ, ਆਪਾਂ ਪਾਉਣਾ ਤੇਲ, ਸਾਡਾ ਰੋਜ਼ ਦਾ ਚਾਰ ਪੰਜ ਹਜ਼ਾਰ ਦਾ ਤੇਲ ਲੱਗਣ ਡਿਆ ਟਰੈਕਟਰ ਦਾ।
ਕੀ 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 ਮਦਦ ਕਰੀਏ ਤੁਹਾਡੀ? ਹਾਂ, ਅੱਛਾ ਅੱਛਾ, ਆਪਾਂ ਨੂੰ ਤੇਲ ਚਾਹੀਦਾ, ਕੱਲ ਕੋਈ ਨਹੀਂ ਤੇਲ ਦਾ ਪ੍ਰਬੰਧ ਕਰ ਦਿੰਦੇ।
ਹਾਂਜੀ ਹਾਂਜੀ,
ਹੋਰ ਦੱਸੋ ਕੀ ਕੀ ਆ ਨੰਬਰ?
ਬਸ ਜੀ।
ਕੀ ਮੁਖਤਾਰ, ਇਹਨਾਂ ਦਾ ਨੰਬਰ ਲੈ ਬੇਟਾ, ਨੰਬਰ ਲੈ।
ਸੇ ਇਹ ਵੀ ਸੇਵਾ ਕਰਦੇ, ਸੇਵਾ ਕਰਨ ਵਾਸਤੇ ਉੱਥੇ ਬਾਬੇ ਆਉਂਦੇ ਆ ਤੇ ਸੰਗਤ ਦੀ ਸਾਰੀ ਸੇਵਾ ਦੇ ਕਰਨ।
ਹਾਂਜੀ ਹਾਂਜੀ, ਆਪਾਂ ਕਰਨ ਦੇ ਆ।
ਤੁਸੀਂ ਕਿਹੜੀ ਕਿਹੜੀ ਚੀਜ਼ ਲਿਆ ਦਿਓ?
ਹਾਂਜੀ, ਆਪਾਂ ਮਤਲਬ ਟੈਂਕਰ ਇਹਨਾਂ ਨੂੰ ਵੀ ਪਤਾ, ਟੈਂਕਰ ਸਾਡੇ ਕੋਲ ਤੇਲ
ਇਹ ਗਰੀਬ ਗਰੀਬ ਨੇ ਸਾਰੇ।
ਪਾਣੀ ਪਾਣੀ ਵਾਲਾ।
ਵਾਲਾ, ਆਪਾਂ ਨਹਾਉਣ ਲਈ ਪਾਣੀ ਦੇ ਦਿੰਦੇ ਆ ਲੋਕਾਂ ਨੂੰ ਇੱਥੇ।
ਅੱਛਾ, ਨਹਾਉਣ ਲਈ,
ਤਿੰਨ ਚਾਰ ਦਿਨ ਹੋ ਗਏ ਇੱਥੇ ਹੀ ਆ।
ਹਾਂ ਹਾਂ,
ਆ ਮੇਰੇ ਇੱਕ ਤਰਪਾਲ ਆਂਦੇ ਸਨ, ਚਾਹੀਦੀ ਇਹਨਾਂ ਮੁੰਡਿਆਂ ਨੂੰ।
ਆ ਲਓ ਲਓ ਆ ਲਓ ਆ ਲਓ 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 ਲਓ, ਸੇਵਾ ਕਰੋ ਬੇਟਾ, ਚੰਗੇ ਤਗੜੇ ਹੋ, ਠੀਕ ਹੈ, ਕੋਈ ਗੱਲ।
ਕਰਨ ਦੇ ਆ।
ਸਾਡੇ ਉੱਥੋਂ ਡੀਜ਼ਲ ਵੀ ਆ ਰਿਹਾ, ਡੀਜ਼ਲ ਵੀ ਕਿਹਾ।
ਹਾਂ ਹਾਂ ਹਾਂ, ਆਪਣਾ ਨੰਬਰ ਦੇ, ਮੈਂ ਕਹਿੰਦਾ ਐਸਡੀਐਮ ਸਾਹਿਬ ਨੂੰ ਕਹਿੰਦਾ ਮੈਂ ਤਾਂ ਡਿਊਟੀ ਲਾਉਂਦਾ ਉਹਨਾਂ ਦੀ ਤੇਲ ਦੀ।
ਦਵਾਈਆਂ ਇਹ ਆ ਆ।
ਆ ਰੱਖੋ ਉਹਦੇ 'ਚ, ਰੱਖੋ ਬਾਕੀ ਉਹਦੇ ਇਹਦੇ ਅੱਗੇ ਆ।
ਆਓ ਅੱਗੇ ਅੱਗੇ ਅੱਗੇ।
ਅੱਛਾ, ਇਹ ਇਹ ਜਿਹੜੀ ਸੜਕ ਆ ਅੰਮ੍ਰਿਤਸਰ ਤੋਂ ਲੈ ਕੇ ਇੱਥੋਂ ਤੱਕ ਆਪਾਂ ਬਣਾਈ ਆ। ਆ ਸਾਰੀ ਉਹ ਕਮਾਲਪੁਰ ਚੌਂਕੀ ਆ ਬੀਐਸਐਫ ਦੀ, ਉਹਦੇ ਤੱਕ ਸਾਰੀ ਸੜਕ ਆਪਾਂ ਬਣਾਈ, ਮੈਂ ਇਲਾਜ ਖਰਾਬ ਹੋ ਗਈ ਬਹੁਤ।
ਆ ਵੀ ਵੇਖ ਲਈ ਸਰ ਮਾੜਾ ਜਿਹਾ, ਆ ਵੀ ਅੰਦਰੋਂ ਸਾਰੇ ਬਹਿ ਗਏ ਜੀ, ਸਾਰੇ ਬਹਿ ਗਏ। ਆ ਵੇਖ ਲਓ ਇੱਧਰੋਂ ਮਾੜਾ ਜਿਹਾ।
ਅੱਗੇ ਜਾਂਦੇ, ਅੱਗੋਂ ਪਿੱਛੇ ਆਉਂਦੇ ਫਿਰ।
ਹਾਂ ਚਲੋ ਠੀਕ।
ਘਰ ਵਿਖਾ ਦੇਣੇ ਵੀ, ਘਰ ਵਿਖਾ ਦੇਣੇ ਉਹ।
ਹੂੰ ਹੂੰ ਆ ਦੇਖੋ ਕਿੰਨੀ ਚੌੜੀ ਸੜਕ ਸੀ, ਕਿੱਥੋਂ ਕਿੱਥੇ ਚਲ ਗਿਆ ਕੰਮ।
ਆ ਵੇਖੋ ਸਰ ਜੀ।
ਸਾਰਾ ਡਿੱਪਿਆ। ਓਏ ਇੱਥੇ ਦੋ ਦਵਾਈ ਲਿਆਂਦੀ, ਇਹਨਾਂ ਘਰਾਂ 'ਚ ਵੀ ਦੇ ਦਈਏ। ਲਾਉਣ ਵਾਲੀ ਦਵਾਈ ਪੈਰਾਂ ਤੇ ਲਾਉਣ ਵਾਲੀ ਦਵਾਈ ਆ ਬੀਜੀ, ਬੱਚਿਆਂ ਦੇ ਪੈਰਾਂ ਤੇ, ਆਪਣੇ ਪੈਰਾਂ ਤੇ ਲਾਇਓ, ਕਾਫੀ ਉਹ ਬਿਮਾਰੀ ਫੈਲ ਰਹੀ ਆ, ਉਹ ਦਵਾਈ ਲੈ ਕੇ ਆਏ। ਹਾਂ, ਲਾ ਲਓ, ਲਾ ਲਓ, ਲਾ ਲਓ, ਲਾ ਲਓ। ਉਹ ਦੇਖੋ ਕੰਧਾਂ ਪਾੜ ਕੇ ਪਾਣੀ ਲਾਉਂਦੇ। ਹੂੰ ਹੂੰ ਤੁਹਾਡਾ ਭੈਣ ਜੀ ਤੁਹਾਡਾ? ਓਹੋ, ਕਿੰਨੇ ਬੱਚੇ ਆਪਣੇ?
ਚਾਰ ਪੰਜ ਬੱਚੇ।
ਪੰਜ ਬੱਚੇ।
ਹਾਂਜੀ।
ਵੱਡੇ ਆ, ਬੇਟੇ ਆ, ਕੀ ਆ?
ਬੇਟੇ।
ਅੱਛਾ, ਤੇ ਤੁਹਾਡੇ ਘਰ ਵਾਲਾ ਕੀ ਕਰਦਾ?
ਹਾਂ, ਮਿਹਨਤ ਹੀ ਕਰੀਦੀ ਆ।
ਆ ਬੈਠੇ ਖੇਤੀਬਾੜੀ।
ਕਿੱਥੇ ਤੁਸੀਂ ਜੇ?
ਆ ਜਾ ਇੱਧਰ।
ਮਾੜੀ ਗੱਲ ਹੋਈ ਆ ਬੜੀ, ਹੈਂ, ਪਰ ਕੁਦਰਤ ਦੀ ਕਰੋਪੀ ਆ ਕਿ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ। ਹੈਂ।